TARN Taran ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਹਰੀਕੇ ਵਿਖੇ ਸੂਚਨਾ ਮਿਲੀ ਕਿ ਦੋ GANGSTAR ਕਿਤੇ ਜਾ ਰਹੇ ਹਨ, ਜਿਸ ਦੇ ਚੱਲਦਿਆਂ ਪੁਲਿਸ ਨੇ ਘੇਰਾਬੰਦੀ ਕਰਕੇ ਰਸਤੇ 'ਚ ਉਹਨਾਂ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਉਹਨਾਂ ਪੁਲਿਸ ਤੇ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ। ਪੁਲਿਸ ਨੇ ਘੇਰਾਬੰਦੀ ਕਰਕੇ ਦੋ ਗੈਂਗਸਟਰਾਂ ਨੂੰ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਇਸ ਕਾਰਵਾਈ ਦੌਰਾਨ ਇੱਕ ਪੁਲਿਸ ਮੁਲਾਜ਼ਮ ਨੂੰ ਗੋਲੀ ਵੀ ਲੱਗੀ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਐਸਐਸਪੀ ਦਰਸ਼ਨ ਸਿੰਘ ਮਾਨ ਨੇ ਕਿਹਾ ਕਿ ਇਹਨਾਂ ਕੋਲੋਂ ਬੱਤੀ ਬੋਰ, ਇੱਕ ਪਿਸਟਲ, ਇੱਕ ਮੈਗਜ਼ੀਨ, ਪੰਜ ਜਿੰਦਾ ਰੋਧ, ਪੰਜ ਖੋਲ ਚਲੇ, ਪੰਜ ਸੌ ਅੱਸੀ ਗ੍ਰਾਮ ਹੀਰੋਇਨ, ਨੌਂ ਸੌ ਨਸ਼ੀਲੀਆਂ ਗੋਲੀਆਂ, ਇੱਕ ਡਬਲ ਬੈਰਲ ਗਨ ਬਰਾਮਦ ਕੀਤੀ ਗਈ ਅਤੇ ਇਹਨਾਂ ਆਰੋਪੀਆਂ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਕੱਲ ਸਾਡੇ ਐਸਐਚਓ ਚੋਹਲਾ ਸਾਹਿਬ ਤੇ ਇੰਸਪੈਕਟਰ ਸੀਆਈਏ ਨੂੰ ਇਨਫੋਰਮੇਸ਼ਨ ਸੀ ਕਿ ਹਰੀਕੇ ਦੇ ਨਜ਼ਦੀਕ ਅ, GANGSTAR ਘੁੰਮ ਰਹੇ ਨੇ। ਉਹਨਾਂ ਨੂੰ ਨਾਕਾਬੰਦੀ ਕੀਤੀ ਸੀ, ਮੋਟਰਸਾਈਕਲ ਤੇ ਦੋ ਬੰਦੇ ਆਏ, ਉਹਨਾਂ ਨੂੰ ਰੋਕਿਆ, ਜਿਨ੍ਹਾਂ ਨੇ ਗੋਲੀ ਚਲਾ ਦਿੱਤੀ ਅੱਗੋਂ, ਤੇ ਜਿਸ ਦੇ ਨਾਲ ਸਾਡਾ ਇੱਕ ਸਿਪਾਹੀ ਹੈ, ਇੱਕ ਮੁੰਡਾ ਕਾਂਸਟੇਬਲ ਸੀ ਅ, ਸ਼ੁਭਪਾਲ, ਉਹਦੇ ਗੋਲੀ ਲੱਗ ਕੇ ਪੇਟ ਦੇ ਵਿੱਚ ਗੋਲੀ ਲੱਗੀ ਤੇ ਉਹਨੂੰ ਇਮੀਡੀਏਟਲੀ ਅਸੀਂ ਦਾਖਲ ਕਰਾਇਆ। ਤੇ ਇੱਕ ਉੱਥੇ ਮੌਕੇ ਤੇ ਰਣਧੀਰ ਸਿੰਘ ਹੈ, ਜਦੋਂ ਉਹ ਫੜ ਲਿਆ। ਦੂਜਾ ਬੰਦਾ ਅੱਗੇ ਜਿਹੜਾ ਜਸਪਾਲ ਸਿੰਘ ਪਾਲਾ, ਇਹ ਨੋਟੋਰੀਅਸ GANGSTAR ਹੈ, ਇਹਦੇ ਖਿਲਾਫ ਛੇ ਮੁਕੱਦਮੇ ਦਰਜ ਨੇ, ਤਿੰਨ ਰਾਜਸਥਾਨ ਦੇ ਵਿੱਚ, ਤਿੰਨ ਚਾਰ ਇੱਥੇ ਦਰਜ ਨੇ। ਇਹ ਜਾਮਾ ਰਾਏ ਵਾਲੀ ਬੈਂਕ ਡਕੈਤੀ ਵਿੱਚ ਵੀ ਸੀ ਤੇ ਹੋਰ ਵੀ ਇਹ ਮਰਡ ਇੱਕ ਮਰਡਰ ਇਹਨੇ ਇੱਥੇ ਕੀਤਾ ਸੀ ਦਾਨ ਸਿੰਘ ਨਾਂ ਦੇ ਬੰਦੇ ਦਾ, ਉਹਦੇ ਵਿੱਚ ਇਹ ਇਨਵੋਲਵ ਸੀ। ਤੋਂ ਪੰਜ ਸੌ ਅੱਸੀ ਗ੍ਰਾਮ ਹੈਰੋਇਨ ਮਿਲੀ ਹੈ, ਬੱਤੀ ਬੋਰ ਦਾ ਇੱਕ ਪਿਸਟਲ, ਪੰਜ ਜਿਉਂਦਾ ਤੇ ਪੰਜ ਖਾਲੀ ਕਾਰਤੂਸ ਮਿਲੇ ਨੇ ਜਿਹੜੇ ਇਹਨੇ ਚਲਾਏ ਸੀ, ਤੇ ਦੋ ਮੈਗਜ਼ੀਨ ਮਿਲੇ ਨੇ। ਇਸ ਤੋਂ ਇਲਾਵਾ ਨੌ ਸੌ ਗੋਲੀ ਇਹਦੇ ਕੋਲੋਂ ਮਿਲੀ ਹੈ ਅ, ਨਸ਼ੀਲੀ, ਤੇ ਜਿਹੜਾ ਦੂਸਰਾ ਹੈ ਅ, ਦੋ ਸੌ ਅੱਸੀ ਗ੍ਰਾਮ ਇਹ ਤੋਂ ਹੈਰੋਇਨ ਮਿਲੀ ਹੈ। ਤੇ ਜਿਹੜਾ ਦੂਸਰਾ ਹੈ ਰਣਧੀਰ ਸਿੰਘ ਧੀਰਾ, ਰੱਤੇ ਗੁਰਦੇ ਦਾ ਰਹਿਣ ਵਾਲਾ ਹਰੀਕੇ ਦਾ, ਉਹਦੇ ਤੋਂ ਇੱਕ ਬਾਰਾਂ ਬੋਰ ਡਬਲ ਬੈਰਲ ਗਨ, ਦੋ ਕਾਰਟਾਈ ਜਿੰਦਾ ਤੇ ਦੋ ਅ, ਅ, ਜਿਹੜੇ ਅ, ਚੱਲੇ ਹੋਏ ਕਾ- ਖੋਲ ਨੇ, ਤੇ ਉਸ ਤੋਂ ਇਲਾਵਾ ਉਹਦੇ ਤੋਂ ਦੋ ਸੌ ਅੱਸੀ ਗ੍ਰਾਮ ਹੈਰੋਇਨ ਤੇ ਨੌ ਸੌ ਗੋਲੀ ਉਹ ਤੋਂ ਨਸ਼ੀਲੀ ਮਿਲੀ ਹੈ ਤੇ ਇੱਕ ਮੋਟਰਸਾਈਕਲ ਮਿਲਿਆ ਇਹਨਾਂ ਤੋਂ। ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ, ਪਰਚਾ ਇਹਨਾਂ ਦੇ ਖਿਲਾਫ ਤਿੰਨ ਸੌ ਸੱਤ ਵਗੈਰਾ ਦਾ ਦਰਜ ਕਰ ਦਿੱਤਾ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਗੇ ਹੋਰ ਵੀ ਇਹ 'ਚ ਖੁਲਾਸੇ ਹੋਣਗੇ।